ਅੰਦੋਲਨਕਾਰੀ ਕਿਸਾਨਾਂ ਨੇ ਕੇਂਦਰ ਸਰਕਾਰ ਦਾ ਐਮਐਸਪੀ ਵਾਲਾ ਨਵਾਂ ਫਾਰਮੂਲਾ ਕੀਤਾ ਰੱਦ, ਕਿਹਾ ਨਵੇਂ ਪ੍ਰਪੋਜ਼ਲ ਦੇ ਵਿੱਚ ਕੁਝ ਵੀ ਨਹੀਂ। ਕੱਲ੍ਹ ਸਵੇਰੇ ਗਿਆਰਾਂ ਵਜੇ ਦਿੱਲੀ ਦੇ ਵੱਲ ਕੂਚ ਕਰਨ ਦਾ ਕੀਤਾ ਐਲਾਨ। ਕੇਂਦਰ ਦੀ ਐਮਐਸਪੀ ਵਾਲੀ ਨਵੀਂ ਤਜਵੀਜ਼ ਸੰਯੁਕਤ ਕਿਸਾਨ ਮੋਰਚੇ ਨੇ ਵੀ ਕੀਤੀ ਰੱਦ, ਕਿਹਾ ਐਮਐਸਪੀ ਦੀ ਲੀਗਲ ਗਾਰੰਟੀ ਤੇ ਸਵਾਮੀਨਾਥਨ ਦੇ ਫਾਰਮੂਲੇ ਤੋਂ ਘੱਟ ਕੁਝ ਵੀ ਮਨਜ਼ੂਰ ਨਹੀਂ। ਸੰਯੁਕਤ ਕਿਸਾਨ ਮੋਰਚਾ ਅੱਜ ਤੋਂ ਬੀਜੇਪੀ ਲੀਡਰਾਂ ਦੇ ਘਰਾਂ ਦਾ ਕਰੇਗਾ ਘਿਰਾਓ। ਬਾਈ ਤਰੀਕ ਤੱਕ ਬੀਜੇਪੀ ਲੀਡਰਾਂ ਦੇ ਘਰਾਂ ਦੇ ਬਾਹਰ ਹੋਣਗੇ ਪ੍ਰਦਰਸ਼ਨ, ਟੋਲ ਵੀ ਰਹਿਣਗੇ ਫ੍ਰੀ। ਕਿਸਾਨੀ ਮਸਲਿਆਂ ਤੇ ਚਰਚਾ ਕਰਨ ਦੇ ਲਈ ਪ੍ਰਧਾਨ ਮੰਤਰੀ ਨੂੰ ਮਿਲੇ ਕੈਪਟਨ ਅਮਰਿੰਦਰ ਸਿੰਘ। ਮੀਟਿੰਗ ਤੋਂ ਪਹਿਲਾਂ News18 ਤੇ ਬੋਲੇ ਕੈਪਟਨ, ਕਿਸਾਨਾਂ ਦੇ ਮੁੱਦੇ ਤੇ ਮੇਰਾ ਪਹਿਲਾਂ ਵਾਲਾ ਹੀ ਸਟੈਂਡ, ਮਸਲਾ ਹੋਣਾ ਚਾਹੀਦਾ ਹੱਲ। ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਅੰਦੋਲਨ ਨੂੰ ਲੈ ਕੇ ਪਾਈਆਂ ਗਈਆਂ ਨੇ ਦੋ ਵੱਖ-ਵੱਖ ਜਨਹਿਤ ਪਟੀਸ਼ਨਾਂ। ਕਾਨੂੰਨ ਵਿਵਸਥਾ ਤੇ ਕਿਸਾਨਾਂ ਦੇ ਰਾਹ ਦੇ ਵਿੱਚ ਪਾਈਆਂ ਰੁਕਾਵਟਾਂ ਨੂੰ ਲੈ ਕੇ ਪਾਈ ਗਈ ਹੈ ਅਰਜ਼ੀ। ਕਿਸਾਨੀ ਅੰਦੋਲਨ ਕਰਕੇ ਹਰਿਆਣਾ ਦੇ ਵਿੱਚ ਇੰਟਰਨੈਟ ਤੇ ਲਾਈ ਪਾਬੰਦੀ ਦੀ ਤਰੀਕ ਵਧਾਈ, ਅੱਜ ਰਾਤ ਬਾਰਾਂ ਵਜੇ ਤੱਕ ਇੰਟਰਨੈਟ ਸੇਵਾ ਰਹੇਗੀ ਠੱਪ। ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਬਿਆਨ, ਕਿਹਾ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਜਲਦ ਹੋਣਾ ਚਾਹੀਦਾ ਹੈ ਗੱਠਜੋੜ। ਕੈਪਟਨ ਨੇ ਜੇਪੀ ਨੱਡਾ ਦੇ ਕੋਲ ਵੀ ਚੁੱਕਿਆ ਮੁੱਦਾ। ਚੰਡੀਗੜ੍ਹ ਮੇਅਰ ਚੋਣ ਕੇਸ ਦੇ ਵਿੱਚ ਅੱਜ ਅਹਿਮ ਸੁਣਵਾਈ। ਸੁਪਰੀਮ ਕੋਰਟ ਨੇ ਮੰਗਵਾਏ ਸਾਰੇ ਬੈਲਟ ਪੇਪਰ ਤੇ ਵੀਡੀਓ। ਕੋਰਟ ਅੱਜ ਸੁਣਾ ਸਕਦੀ ਹੈ ਅਹਿਮ ਫੈਸਲਾ। ਚੰਡੀਗੜ੍ਹ ਬੀਜੇਪੀ ਲੀਡਰ ਦਵਿੰਦਰ ਬਬਲਾ ਦਾ ਫਾਰਮ ਹਾਊਸ ਕੀਤਾ ਸੀਲ। ਮੋਹਾਲੀ ਦੇ ਮੁੱਲਾਪੁਰ ਸਥਿਤ ਫਾਰਮ ਹਾਊਸ ਤੇ ਗਮਾਡਾ ਨੇ ਕੀਤੀ ਕਾਰਵਾਈ। ਬਬਲਾ ਬੋਲੇ, ਆਪ ਦੇ ਵਿੱਚ ਸ਼ਾਮਲ ਨਾ ਹੋਣ ਕਰਕੇ ਮੇਰੇ ਖਿਲਾਫ ਹੋਇਆ ਐਕਸ਼ਨ। ਹਰਿਆਣਾ ਦਾ ਬਜਟ ਇਜਲਾਸ ਅੱਜ ਤੋਂ ਹੋਵੇਗਾ ਸ਼ੁਰੂ। ਸਵੇਰੇ ਗਿਆਰਾਂ ਵਜੇ ਗਵਰਨਰ ਦੇ ਸੰਬੋਧਨ ਦੇ ਨਾਲ ਹੋਵੇਗਾ ਆਗਾਜ਼। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਰਕਾਰ ਦਾ ਆਖਰੀ ਬਜਟ। ਲੋਕ ਸਭਾ ਚੋਣਾਂ ਦੇ ਲਈ ਚੋਣ ਕਮਿਸ਼ਨ ਕ੍ਰਿਕਟਰ ਸ਼ੁਭਮਨ ਗਿੱਲ ਤੇ ਪੰਜਾਬੀ ਗਾਇਕ ਤਰਸੇਮ ਜੱਸੜ ਦੀਆਂ ਲਵੇਗਾ ਸੇਵਾਵਾਂ। ਦੋਵਾਂ ਨੂੰ ਬਣਾਇਆ ਜਾਵੇਗਾ ਦੋਵਾਂ ਨੂੰ ਬਣਾਇਆ ਬ੍ਰਾਂਡ ਅੰਬੈਸਡਰ। ਸਤਿ ਸ਼੍ਰੀ ਅਕਾਲ, News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਅਹਿਮ ਖਬਰ ਤੋਂ, ਅਹਿਮ ਮੁੱਦੇ ਤੋਂ, ਅਹਿਮ ਮਸਲੇ ਤੋਂ। ਤਾਂ ਨਵਾਂ ਪ੍ਰਪੋਜ਼ਲ ਜੋ ਕਿਸਾਨਾਂ ਨੂੰ ਦਿੱਤਾ ਗਿਆ ਸੀ, ਕਿਸਾਨਾਂ ਨੇ ਰੱਦ ਕਰ ਦਿੱਤਾ ਹੈ। ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਦੱਸਦੇ ਕਿ ਅੰਦੋਲਨਕਾਰੀ ਕਿਸਾਨਾਂ ਦੇ ਵੱਲੋਂ ਕੇਂਦਰ ਦਾ ਪ੍ਰਪੋਜ਼ਲ ਰੱਦ ਕਰ ਦਿੱਤਾ ਗਿਆ ਹੈ। ਐਮਐਸਪੀ ਤੇ ਕੇਂਦਰ ਦੇ ਵੱਲੋਂ ਦਿੱਤਾ ਨਵਾਂ ਫਾਰਮੂਲਾ ਮਨਜ਼ੂਰ ਨਹੀਂ ਹੈ। ਕਿਸਾਨ ਆਗੂਆਂ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਸਾਫ਼ ਕਰ ਦਿੱਤਾ ਹੈ। ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਿੱਲੀ ਦੇ ਵੱਲ ਕੂਚ ਕਰਾਂਗੇ, ਕਿਸਾਨਾਂ ਨੇ ਇਹ ਤੈਅ ਕੀਤਾ ਹੈ। ਤਾਂ ਦਿੱਲੀ ਦੇ ਵੱਲ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਕੂਚ ਕਰਾਂਗੇ। ਨਵੇਂ ਪ੍ਰਪੋਜ਼ਲ ਦੀ ਪੜਤਾਲ ਜਿਹੜੀ ਹੈ ਉਹ ਕੀਤੀ ਗਈ, ਕੁਝ ਨਜ਼ਰ ਨਹੀਂ ਆਇਆ। ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੇ ਲਈ ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦੀ ਜ਼ਰੂਰਤ ਹੈ। ਤਾਂ ਗੱਲਬਾਤ ਦੇ ਲਈ ਅਸੀਂ ਅੱਗੇ ਵੀ ਤਿਆਰ ਹਾਂ, ਕਿਸਾਨ ਕਹਿ ਰਹੇ।
ਔਰ ਕੇਂਦਰ ਨੇ ਐਮਐਸਪੀ ਤੇ ਦੱਸ ਦਈਏ ਕਿ ਨਵਾਂ ਫਾਰਮੂਲਾ ਦਿੱਤਾ ਸੀ। ਪੰਜ ਨਵੀਆਂ ਫਸਲਾਂ ਤੇ ਐਮਐਸਪੀ ਦਾ ਫਾਰਮੂਲਾ ਦਿੱਤਾ ਗਿਆ ਸੀ। ਦਾਲਾਂ, ਕਪਾਹ ਅਤੇ ਮੱਕੀ ਤੇ ਐਮਐਸਪੀ ਦਾ ਪ੍ਰਸਤਾਵ ਦਿੱਤਾ ਗਿਆ ਸੀ। ਪੰਜ ਸਾਲ ਦੇ ਲਈ ਇਹ ਹੋਣਾ ਸੀ। ਬਦਲਵੀਆਂ ਫਸਲਾਂ ਉਗਾਉਣ ਵਾਲਿਆਂ ਦੇ ਨਾਲ ਇਕਰਾਰ ਕੀਤਾ ਜਾਣਾ ਸੀ ਔਰ ਐਮਐਸਪੀ ਤੇ ਖਰੀਦ ਦੇ ਲਈ ਕੋਈ ਲਿਮਟ ਨਹੀਂ ਹੋਣੀ ਸੀ, ਪਰ ਪੰਜ ਸਾਲ ਦੇ ਲਈ ਪ੍ਰਪੋਜ਼ਲ ਸੀ ਔਰ ਇਸ ਨੂੰ ਰੱਦ ਕਰ ਦਿੱਤਾ ਗਿਆ।
अब minimum support price, minimum support price को और गहनता से उसकी उसकी पड़चोल करोगे तो उसका मतलब ये होता है कि कम से कम आपको जिंदा रखने के लिए, आपको स्टैंड रखने के लिए एक सपोर्ट दी जा रही है। आपके लिए कोई भी उसमें इनकम देने वाली चीज कोई नहीं है उसमें, और वो भी देते हैं जब, और उसके ऊपर भी सारी फसलों की अगर हम ये मांगते हैं कि जितनी आप कम से कम भी दे रहे हो भाई, उतनी तो बिक जाए हमारी, उस रेट पे तो बिक जाए, और उसके लिए भी वो गारंटी का कानून ना दें तो इसका मतलब देश का किसान इसी तरह लूटा रहे, लूटता जा रहे, तो वो हमें स्वीकार नहीं है।
अगला कदम क्या सर? कल सुबह क्या होने वाला है?
ਬਿਲਕੁਲ ਪੀਸਫੁਲੀ ਢੰਗ ਨਾਲ ਇੱਕੀ ਤਰੀਕ ਨੂੰ ਗਿਆਰਾਂ ਵਜੇ ਆਪਾਂ ਦਿੱਲੀ ਵੱਲ ਨੂੰ ਮੂਵ ਕਰਾਂਗੇ। ਦੇਖੋ, ਅਸੀਂ ਸਰਕਾਰ ਨੂੰ ਅੱਜ ਵੀ ਅਪੀਲ ਕਰਦੇ ਆਂ, ਕੱਲ ਵੀ ਕਰਦੇ ਆਂ ਵੀ ਐਡਾ ਵੱਡਾ ਦੁਨੀਆ ਦਾ ਅੰਦੋਲਨ ਆ, ਉਹ ਟੇਬਲ ਤੇ ਬਹਿ ਕੇ ਸਾਡੇ ਮਸਲੇ ਕਰਦੇ ਹੱਲ। ਇੱਕ ਜਾਂ ਸਾਨੂੰ ਪੀਸਫੁਲੀ ਢੰਗ ਨਾਲ ਬੈਰੀਕੇਡ ਹਟਾ ਕੇ ਦਿੱਲੀ ਜਾਣ ਦੇਵੇ। ਹੁਣ ਇਹ ਦੋਵੇਂ ਕੰਮ ਨਹੀਂ ਹੁੰਦੇ, ਸਾਡੀ ਮਜਬੂਰੀ ਆ ਨਾ ਅਸੀਂ ਫਿਰ ਅੱਗੇ ਵਧੀਏ।
ਜੀ ਪਹਿਲਾਂ ਕਿਹਾ ਸੀ ਨਾ ਵੀ ਅਸੀਂ ਇਹਦੀ ਪੜਤਾਲ ਕਰਾਂਗੇ, ਇਹਦੀ ਘੋਖ ਕਰਾਂਗੇ, ਅਸੀਂ ਐਕਸਪਰਟਾਂ ਨਾਲ ਗੱਲ ਕਰਾਂਗੇ। ਜਿਸ ਵੇਲੇ ਇਹਦੀ ਐਕਸਪਰਟਾਂ ਨਾਲ ਬੈਠ ਕੇ ਗੱਲ ਹੋਈ, ਘੋਖ ਹੋਈ, ਇਹਦੇ 'ਚ ਕੀ ਹੈ, ਬੋਲਿਆ ਕੀ ਗਿਆ, ਅੰਦਰ ਕੀ ਕਿਹਾ ਗਿਆ, ਉਹ ਸਾਰੇ ਕੁਝ ਨੂੰ ਜਦੋਂ ਅਸੀਂ ਵਿਸ਼ਲੇਸ਼ਣ ਕੀਤਾ ਤੇ ਬਹੁਤ ਅੰਤਰ ਆਇਆ। ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਕਿਹਾ ਕਿ ਅਸੀਂ ਜਿਹੜੀ ਜਿਹੜੀ ਦਾਲਾਂ ਖਰੀਦਣੀਆਂ, ਉਹਨਾਂ ਦਾਲਾਂ ਨੂੰ ਖਰੀਦਣ ਨਾਲ ਸਾਨੂੰ ਡੇਢ ਲੱਖ ਕਰੋੜ ਰੁਪਏ ਦਾ ਆਰਥਿਕ ਬੋਝ ਪਏਗਾ। ਹੁਣ ਅਗਲੀ ਗੱਲ ਇਹ ਹੈ ਕਿ ਸਾਡੇ ਐਕਸਪਰਟ ਕੀ ਕਹਿ ਰਹੇ ਨੇ। ਐਕਸਪਰਟ ਇਹ ਕਹਿ ਰਹੇ ਨੇ, ਸਾਊਥ ਦੇ ਬੜੇ ਐਕਸਪਰਟ ਨੇ, ਬੜੇ ਸਿਆਣੇ ਐਕਸਪਰਟ ਨੇ, ਉਹ ਇਹ ਕਹਿ ਰਹੇ ਆ ਕਿ ਬਈ ਨਹੀਂ, पौने दो लाख करोड़ रुपए के साथ तो पूरे देश की फसल खरीदी जा सकती है, इतने बोझ पड़ेगा। और ये हम सोचिए, हम इत, हम मूर्ख बनेंगे कि इनको इनको ये कहें कि आप इतने बोझ से इतने ही किसानों का मतलब काम करो, बाकी सब पूरे देश को कहे छोड़ देंगे। सो इसके इसलिए हमारी ये जिम्मेदारी बनती थी कि पूरे देश के किसानों के हित का ध्यान रखा जाए।
ਡੱਲੇਵਾਲ ਸਾਹਿਬ, ਜਿਹੜੀ ਅੰਦਰ ਮੀਟਿੰਗ ਦੇ ਵਿੱਚ, ਕਿਉਂਕਿ ਉਸ ਵੇਲੇ ਬੜਾ ਪੋਜ਼ਿਟਿਵ ਮਾਹੌਲ ਲੱਗਿਆ, ਤੇ ਸਰਕਾਰ ਦੀ ਤੁਹਾਨੂੰ ਅਹ, ਕੀ ਮਨਸ਼ਾ ਜਾਂ ਰਣਨੀਤੀ ਜਿਹੜੀ ਹੈ ਉਹਨੂੰ ਲੈ ਕੇ ਸ਼ੰਕੇ ਪੈਦਾ ਹੋਏ, ਕੀ ਲੱਗਦਾ?
ਨਹੀਂ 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 ਦੇਖੋ, ਤੁਹਾਨੂੰ ਇਹ ਗੱਲ ਨਪਿੰਦਰ ਜੀ ਮੈਂ ਪਹਿਲਾਂ ਹੀ ਗੱਲ ਦੱਸੀ ਹੈ ਕਿ ਇਹਨੂੰ ਸਟੱਡੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਅਸੀਂ ਉੱਥੇ ਫਟਾਫਟ ਕਹਿ ਦਈਏ ਪੋਜ਼ਿਟਿਵ ਕੀ ਸੀ? ਪੋਜ਼ਿਟਿਵ ਇਹ ਸੀ ਕਿ ਸਰਕਾਰ ਨੇ ਕੁਛ ਅੱਗੇ ਤੁਰੀ ਹੈ, ਸਰਕਾਰ ਅੱਗੇ ਤੁਰੀ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨੂੰ ਐਕਸੈਪਟ ਕਰਨਾ ਕਿ ਹਾਂ ਭਾਈ ਲੈ ਦੱਸੋ ਕੀ ਹੈ, ਇਹਦੇ ਤੇ ਅਸੀਂ ਚਰਚਾ ਕਰ ਲਾਂਗੇ।
ਹੁਣ ਉਸ ਪ੍ਰਪੋਜ਼ਲ ਨੂੰ ਆਪਾਂ ਦੋ ਲਫ਼ਜ਼ਾਂ 'ਚ ਨਿਬੇੜਨਾ ਹੋਵੇ ਤਾਂ ਉਸ ਪ੍ਰਪੋਜ਼ਲ ਦਾ ਕੀ ਬਣਿਆ?
ਦੇਖੋ, ਪ੍ਰਪੋਜ਼ਲ ਦੀ ਕੋਈ ਮਾਇਨਾ ਨਹੀਂ ਰਹਿੰਦਾ। ਜਿਹੜੀ ਪ੍ਰਪੋਜ਼ਲ ਪ੍ਰਪੋਜ਼ਲ ਸਾਡੇ ਕਿਸਾਨਾਂ ਨੂੰ ਲਾਭ ਨਹੀਂ ਦਿੰਦੀ, ਉਹਦਾ ਕੋਈ ਫਾਇਦਾ ਨਹੀਂ। ਇਸੇ ਨੂੰ ਸਾਰੇ ਨੂੰ ਗੱਲ ਨੂੰ ਧਿਆਨ 'ਚ ਲੈ ਕੇ ਐਕਸਪਰਟਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹਨੂੰ ਅਸੀਂ ਮਤਲਬ ਰਿਜੈਕਟ ਕੀਤਾ ਹੈ।
ਅੱਗੇ ਦਾ ਇੱਕੀ ਤਰੀਕ ਨੂੰ ਤੁਹਾਡੀ ਕੀ ਰਣਨੀਤੀ ਆ ਫਾਈਨਲ?
ਸਾਡੀ ਰਣਨੀਤੀ ਰਣਨੀਤੀ ਹੈ ਕਿ ਅਸੀਂ ਪੂਰੀ ਤਰ੍ਹਾਂ ਸ਼ਾਂਤਮਈ ਰਹਿੰਦੇ ਹੋਏ ਆਪਦੀ ਪ੍ਰਪੋਜ਼ਲ ਬਣਾ ਕੇ ਵਿਉਂਤਬੰਦੀ ਕਰਾਂਗੇ, ਬੈਠਾਂਗੇ, ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਅੱਗੇ ਜਿਹੜੇ ਕਿਵੇਂ ਵਧਣਾ ਹੈ, ਉਹ ਸਾਰਾ ਅਸੀਂ ਕੱਲ੍ਹ ਤੱਕ ਅਸੀਂ ਚਰਚਾ ਕਰਕੇ ਉਹ ਕਰਾਂਗੇ।
ਤਾਂ ਇੱਕੀ ਤਰੀਕ ਨੂੰ ਦਿੱਲੀ ਰਵਾਨਾ ਹੋਵੋਗੇ?
ਹਾਂ, ਇੱਕੀ ਤਰੀਕ ਨੂੰ ਕਿਹੜੇ ਰੂਪ ਚ ਹੁੰਦੇ ਆ ਉਹ ਦਿੱਲੀ ਰਵਾਨਾ ਹੋਵਾਂਗੇ।
ਉਧਰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਕੇਂਦਰ ਦਾ ਪ੍ਰਪੋਜ਼ਲ ਰੱਦ ਕੀਤਾ ਗਿਆ। ਕੇਂਦਰ ਦੇ ਵੱਲੋਂ ਐਮਐਸਪੀ ਤੇ ਦਿੱਤਾ ਨਵਾਂ ਫਾਰਮੂਲਾ ਰੱਦ ਕੀਤਾ ਗਿਆ ਹੈ। ਐਮਐਸਪੀ ਦੀ ਕਾਨੂੰਨੀ ਗਾਰੰਟੀ ਦੀ ਮੰਗ ਕੀਤੀ ਗਈ ਹੈ। ਸਵਾਮੀਨਾਥਨ ਦੇ ਫਾਰਮੂਲੇ ਤੋਂ ਕੁਝ ਵੀ ਘੱਟ ਮਨਜ਼ੂਰ ਨਹੀਂ ਹੈ। ਉਹਨਾਂ ਨੇ ਕਿਹਾ ਹੈ A two plus F L plus ਪੰਜਾਹ ਪਰਸੈਂਟ ਤੇ ਆਰਡੀਨੈਂਸ ਦੇ ਪ੍ਰਸਤਾਵ ਨੂੰ ਰੱਦ ਕੀਤਾ ਔਰ ਇੱਕੀ ਫਰਵਰੀ ਨੂੰ ਕੇਂਦਰ ਦੇ ਖਿਲਾਫ ਵੱਡੇ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਹੈ ਕਿ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਰਾਜੇਵਾਲ ਅਤੇ ਹੋਰ ਜਿਹੜੇ ਆਗੂ ਨੇ ਜਿਹੜੇ ਇਸ ਅੰਦੋਲਨ ਦੇ ਵਿੱਚ, ਯਾਨੀ ਕਹਿ ਲਈਏ ਕਿ Shambhu Border ਤੇ ਖਨੌਰੀ ਬਾਰਡਰ ਤੇ ਜਿਨ੍ਹਾਂ ਦੇ ਕਿਸਾਨ ਬੈਠੇ ਨਹੀਂ ਹਨ ਫਿਲਹਾਲ, ਤਾਂ ਵੱਖਰੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦੱਸ ਦਈਏ ਕਿ ਇਸੇ ਮਸਲੇ ਨੂੰ ਲੈ ਕੇ, ਕਿਉਂਕਿ ਅਲਟੀਮੇਟਲੀ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਇੱਕੋ ਹੀ ਮਸਲਾ ਹੈ ਔਰ ਸਾਰੇ ਕਿਸਾਨਾਂ ਦੇ ਲਈ ਫਿਰ ਉਹ ਅਲਾਉ ਹੋਏਗਾ, ਐਲਾਨ ਹੋਏਗਾ, ਇਸ ਕਰਕੇ ਅਸੀਂ ਵੀ ਅੱਗੇ ਵਧਾਂਗੇ। ਤਾਂ ਕੇਂਦਰ ਦੇ ਵੱਲੋਂ ਕਿਸਾਨਾਂ ਨੂੰ ਦਿੱਤੇ ਆਫਰ ਤੇ ਖੇਤੀਬਾੜੀ ਮਾਹਿਰਾਂ ਤੇ ਅਰਥ ਸ਼ਾਸਤਰੀਆਂ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ ਹੈ।
ਤੇ ਜੇ ਸਮਰ ਕ੍ਰੌਪਸ ਹੈ, ਜਿੱਦਾਂ ਮੂੰਗੀ ਹੈ, ਮਾਂਹ ਮਾਂਹ ਹੈ, ਉਹ ਆਮ ਤੌਰ 'ਤੇ ਸਮਰ ਕ੍ਰੌਪ ਐਡੀਸ਼ਨਲ ਗਰੋ ਕੀਤੀ ਜਾਂਦੀ ਹੈ, ਇਹ ਉਹ ਇਹ ਖਰੀਫ ਕ੍ਰੌਪ ਨਹੀਂ ਹੈ। ਅਤੇ ਉਹ ਜਿਹੜੀਆਂ ਨੇ ਉਹ ਤਾਂ ਇੱਕ ਐਡੀਸ਼ਨਲ ਕ੍ਰੌਪ ਹੋ ਗਈ, ਉਹਨਾਂ ਉਹਨਾਂ ਜਿਹੜੀ ਡਿਵਰਸੀਫਿਕੇਸ਼ਨ ਉਹ ਤਾਂ ਇੰਟੈਂਸੀਫਿਕੇਸ਼ਨ ਹੋ ਗਈ। ਔਰ ਉਸ ਤੋਂ ਪਾਣੀ ਦੀ ਜਿਹੜਾ ਗਰਮੀ ਬਹੁਤ ਹੁੰਦੀ ਹੈ ਔਰ ਪਾਣੀ ਡਿਮਾਂਡ ਉਸ ਵੇਲੇ ਐਕਸਟਰਾ ਡਿਮਾਂਡ ਹੋ ਜਾਂਦੀ ਹੈ। ਸੋ ਇਹ ਸਿਚੁਏਸ਼ਨ ਹੈ, ਅੱਗੇ ਫਾਰਮਰ ਦੀ ਮਰਜ਼ੀ, ਉਹ ਖਰੀਦਣ ਨਾ ਖਰੀਦਣ, ਮੰਨਣ ਨਾ ਮੰਨਣ।
ਹੂੰ। ਜੋਹਲ ਸਾਹਿਬ, ਹੁਣ ਕਿਸਾਨਾਂ ਦਾ ਹੁਣ ਮੇਨ ਮੁੱਦਾ ਇਹੀ ਹੈ ਵੀ ਉਹ ਕਹਿੰਦੇ ਵੀ ਸਾਨੂੰ ਪੱਕੇ ਤੌਰ ਦੇ ਉੱਤੇ ਗਰੰਟੀ ਦਿੱਤੀ ਜਾਵੇ, ਕਾਨੂੰਨੀ ਤੌਰ ਦੇ ਉੱਤੇ, ਮਤਲਬ ਵੀ ਪੱਕੇ ਤੌਰ ਤੇ ਦਿੱਤੀ ਜਾਵੇ।
ਉਹ ਤਾਂ ਪਤਾ ਅੱਜ ਦੀ ਡਿਮਾਂਡ ਥੋੜ੍ਹੀ ਹੈ, ਉਹ ਤਾਂ ਪਹਿਲਾਂ ਡਿਮਾਂਡ ਹੀ ਹੋਈ। ਆਹੋ, ਸਰਕਾਰ ਦੇਖ ਲਵੇ ਕਿ ਜੀ ਕੀ ਤੇਈ ਦੀਆਂ ਤੇਈ ਕ੍ਰੌਪ ਜਿਹਨਾਂ 'ਤੇ ਐਮ ਐਸ ਪੀ ਡਿਕਲੇਅਰ ਕਰਦੇ ਆ, ਉਹ ਖਰੀਦ ਸਕਦੀ ਹੈ?
ਹਾਂ।
ਜੇ ਖਰੀਦ ਸਕਦੀ ਹੈ ਤਾਂ ਕਰ ਦੇਣ।
ਸਰ, ਜਿਵੇਂ ਹੁਣ ਕਿਸਾਨ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲਗਾਤਾਰ ਸੰਘਰਸ਼ ਕਰ ਰਹੇ ਆ, ਇਹਨੂੰ ਕਿੱਦਾਂ ਦੇਖਦੇ ਹੋ ਜੀ?
ਗੱਲਬਾਤ ਨਾਲ ਹੱਲ ਹੋਊਗਾ, ਗੱਲਬਾਤ ਤੋਂ ਬਿਨਾਂ ਗੱਲ ਹੋਣੀ ਨਹੀਂ। ਧੱਕਾਸ਼ਾਹੀ ਨਹੀਂ। ਗਵਰਨਮੈਂਟ ਵੀ ਮੂਹਰੇ ਮੋਰਚਾ ਲਾਈ ਬੈਠੀ ਹੈ, ਇਹ ਵੀ ਇਹ ਤੋਂ ਧੱਕਾ ਆਉਂਦੇ ਆ। ਇਹ ਕੋਈ ਦੁਸ਼ਮਣ ਥੋੜ੍ਹੇ ਨੇ। ਫਾਰਮਰ ਐਜੀਟੇਸ਼ਨ ਕਰਨਾ ਚਾਹੁੰਦੇ ਨੂੰ ਕਰਨ ਦਿਓ, ਉਹ ਦਿੱਲੀ ਜਾਣਾ ਚਾਹੁੰਦੇ ਜਾਣ ਦਿਓ ਉਹਨਾਂ ਨੂੰ।
जो चीज़ ये दाल और पल्सेस कह लो, एडिबल ऑयल कह लो, इसकी हमारे यहाँ कमी है और जो कमी है इसकी एम एस पी की गारंटी या कोऑपरेटिव सेक्टर खरीदने का कॉन्ट्रैक्ट आराम से कर सकता है, इसमें कोई दिक्कत नहीं है। और बाकी एम एस पी की लीगल गारंटी हर फसल की, जो सरप्लस भी है या सरप्लस नहीं है, वो मुझे लगता नहीं है कि व्यवहारिक है, क्योंकि इंडिया बहुत बड़ा देश है, इसमें कहीं लागत कम है, कहीं लागत ज़्यादा है, कहीं किसी चीज़ की कंजम्पशन है, कहीं किसी चीज़ की कंजम्पशन नहीं है। तो हमें उस चीज़ की एम एस पी के ऊपर ध्यान देना चाहिए जो हमारे यहाँ कमी है, उससे क्रॉप डाइवर्सिफिकेशन होगी। आज सबसे इमीडिएट रिक्वायरमेंट जो डाइवर्सिफिकेशन की ज़रूरत है वो पैडी और वीट के साइकिल की है। पैडी हमारी सोशल कॉस्ट बहुत ज़्यादा है, इससे हम पैडी के रूप में एक्सपोर्ट करते हैं पानी को, तो इसका अगर सब्सटीट्यूट मिल जाता है कि किसी ऐसी फसल को हम बेचते हैं जिसमें पानी की लागत कम होती है, चाहे उसका एम एस पी थोड़ा बहुत बढ़ाना पड़ जाए तो वो बढ़ा देना चाहिए। अब पानी जब छह सौ आठ सौ फुट से हज़ार फुट से नीचे चला जाएगा, हो सकता है वो स्टेट रेगिस्तान के रूप में बदल।
ਤਾਂ ਕਿਸਾਨੀ ਅੰਦੋਲਨ ਦੇ ਵਿਚਾਲੇ ਚਰਚਾ ਮਸਲੇ ਦੇ ਹੱਲ ਨੂੰ ਹੋ ਰਹੀ ਹੈ ਔਰ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਅਹਿਮ ਭੂਮਿਕਾ ਨਿਭਾ ਰਹੇ ਨੇ। ਚੌਥੇ ਗੇੜ ਦੀ ਬੈਠਕ ਦੇ ਵਿੱਚ ਮੁੱਖ ਮੰਤਰੀ ਨੇ ਜਿੱਥੇ ਫਸਲੀ ਵਿਭਿੰਨਤਾ ਦਾ ਫਾਰਮੂਲਾ ਸਮਝਾਇਆ, ਉੱਥੇ ਹੀ ਮੀਟਿੰਗ ਦੇ ਵਿੱਚ ਕਿਸਾਨਾਂ ਦੀ ਬਾਖੂਬੀ ਨੁਮਾਇੰਦਗੀ ਕੀਤੀ ਹੈ।
ਕਿਸਾਨੀ ਅੰਦੋਲਨ ਦੇ ਵਿਚਾਲੇ ਬੈਠਕਾਂ ਦਾ ਦੌਰ ਜਾਰੀ ਹੈ। ਹੁਣ ਤੱਕ ਕੇਂਦਰ ਤੇ ਕਿਸਾਨ ਆਗੂਆਂ ਦੇ ਵਿਚਕਾਰ ਚਾਰ ਗੇੜ ਦੀਆਂ ਬੈਠਕਾਂ ਹੋ ਚੁੱਕੀਆਂ ਨੇ। ਕਿਸਾਨੀ ਮਸਲੇ ਦਾ ਸਾਰਥਿਕ ਹੱਲ ਨਿਕਲੇ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵੀ ਯਤਨਸ਼ੀਲ ਨੇ ਤੇ ਹਰ ਬੈਠਕ 'ਚ ਮੁੱਖ ਮੰਤਰੀ ਮਾਨ ਖੁਦ ਸ਼ਾਮਲ ਹੋ ਕੇ ਪੰਜਾਬ ਤੇ ਕਿਸਾਨਾਂ ਦੀ ਨੁਮਾਇੰਦਗੀ ਕਰ ਰਹੇ ਨੇ।
ਕਾਫੀ ਵਿਚਾਰ ਵਟਾਂਦਰੇ ਆਪਸ 'ਚ ਹੋਏ ਮਾਹੌਲ, ਕਿਉਂਕਿ ਮੈਂ ਤਾਂ ਇੱਕ ਪੰਜਾਬ ਦੇ ਪ੍ਰਤੀਨਿਧੀ ਦੇ ਤੌਰ ਤੇ ਉੱਥੇ ਬੈਠਦਾ ਔਰ ਮੈਂ ਜੇ ਕੋਈ ਪ੍ਰਪੋਜ਼ਲ ਇਦਾਂ ਦੀ ਹੁੰਦੀ ਹੈ ਜਿਹਦਾ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਤਾਂ ਮੈਂ ਉਹਦੇ ਬਾਰੇ ਵੀ ਗੱਲਬਾਤ ਕਰਦਾ।
ਚੌਥੇ ਗੇੜ ਦੀ ਮੀਟਿੰਗ ਦੇ ਬਾਅਦ ਮੁੱਖ ਮੰਤਰੀ ਮਾਨ ਮੀਡੀਆ ਦੇ ਮੁਖਾਤਿਬ ਹੋਏ ਤੇ ਫਸਲੀ ਵਿਭਿੰਨਤਾ ਦਾ ਫਾਰਮੂਲਾ ਸਮਝਾਇਆ ਤੇ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ ਜੇ ਕਿਸਾਨਾਂ ਨੂੰ ਦਾਲਾਂ ਸਣੇ ਹੋਰ ਫਸਲਾਂ ਤੇ ਐਮਐਸਪੀ ਦੀ ਗਰੰਟੀ ਮਿਲ ਜਾਵੇ ਤਾਂ ਪੰਜਾਬ ਫਸਲੀ ਵਿਭਿੰਨਤਾ ਦੇ ਵਿੱਚ ਮੋਹਰੀ ਹੋ ਸਕਦਾ ਹੈ ਤੇ ਕੇਂਦਰ ਨਾਲ ਮੀਟਿੰਗ ਦੇ ਵਿੱਚ ਐਮਐਸਪੀ ਵਾਲੇ ਕਰਾਰ ਨੂੰ ਦੋ ਤੋਂ ਪੰਜ ਸਾਲ ਤੱਕ ਕਰਨ ਦੀ ਸਿਫਾਰਿਸ਼ ਵੀ ਕੀਤੀ।
ਵੀ ਉਹ ਸਾਨੂੰ ਗਾਰੰਟੀ ਦੇ ਦੇਣ, ਲਿਖਤੀ ਐਗਰੀਮੈਂਟ ਹੋਊਗਾ ਲੀਗਲ, ਜਿਹਨੂੰ ਚੈਲੰਜ ਕੀਤਾ ਜਾ ਸਕੂਗਾ ਕਿ ਅਸੀਂ ਇੰਨੇ ਸਾਲ ਵਾਸਤੇ, ਉਹਦਾ ਦੋ ਸਾਲ ਕਹਿੰਦੇ ਸੀ, ਮੈਂ ਕਿਹਾ ਜੀ ਨਹੀਂ, ਪੰਜ ਸਾਲ ਤਾਂ ਕਰੋ ਨਾ, ਕੋਈ ਐ ਪਤਾ ਤਾਂ ਲੱਗੇ ਨਾ ਕਿ ਪੰਜ ਸਾਲ ਐਗਰੀਮੈਂਟ ਹੈ। ਤੇ ਦੇਖੋ, ਸਰਕਾਰਾਂ ਬਦਲ ਸਕਦੀਆਂ ਨੇ ਪੰਜ ਸਾਲ 'ਚ, ਪਰ ਏਜੰਸੀ ਤਾਂ ਸੇਮ ਰਹੂਗੀ ਨਾ, ਨਫਾੜ ਤਾਂ ਨਹੀਂ ਬਦਲਦੀ ਨਾ। ਸੋ ਜੇ ਇਸ ਤਰ੍ਹਾਂ ਦਾ ਕੋਈ ਮੈਕੈਨਿਜ਼ਮ ਬਣ ਜੇ ਕਿ ਸਾਨੂੰ, ਦੇਖੋ, ਝੋਨਾ ਤੇ ਕਣਕ ਤਾਂ ਜਿਹੜੀ ਹੈ ਉਹ ਤਾਂ ਪਹਿਲਾਂ ਹੀ ਜਿਹੜੀ ਉਹ ਲਈ ਜਾ ਰਹੀ ਹੈ ਐਮਐਸਪੀ ਤੇ, ਜੇ ਆਹ ਛੇ ਸੱਤ ਫਸਲਾਂ ਹੋਰ ਐਡ ਹੋ ਜਾਣ ਜੋ ਪੰਜਾਬ ਦੀਆਂ ਫਸਲਾਂ ਨੇ।
ਜੋ ਕੇਂਦਰ ਵੱਲੋਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਪੰਜਾਬ ਵਾਲੇ ਪਾਸੇ ਇੰਟਰਨੈਟ ਬੰਦ ਕੀਤਾ ਗਿਆ, ਮੁੱਖ ਮੰਤਰੀ ਨੇ ਇਸ ਨੂੰ ਲੈ ਕੇ ਵੀ ਇਤਰਾਜ਼ ਜਤਾਇਆ ਤੇ ਆਪਣਾ ਸਟੈਂਡ ਸਪਸ਼ਟ ਕੀਤਾ ਕਿ ਚਾਹੇ ਉਹਨਾਂ ਨੂੰ ਕਿਸਾਨ ਅੱਧੀ ਰਾਤ ਨੂੰ ਵੀ ਬੁਲਾ ਲੈਣ, ਉਹ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਨੇ।
ਮੈਂ ਆਪਣਾ ਫਰਜ਼ ਨਿਭਾ ਰਿਹਾ ਕਿ ਚਾਹੇ ਅੱਧੀ ਰਾਤ ਹੋ ਜਾਏ, ਚਾਹੇ ਦੁਪਹਿਰੇ ਬੁਲਾ ਲੈਣ, ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ, ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ। ਪਰ ਹਾਂ, ਨਾਲ ਨਾਲ ਮੈਂ ਇਹ ਵੀ ਬੇਨਤੀ ਕਰਦਾ ਕਿ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਨੇ, ਉਹਨਾਂ ਦੇ ਕਿਸੇ ਦੇ ਪੇਪਰ ਚੱਲ ਰਹੇ ਨੇ, ਅਸੀਂ ਉਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਡਾ ਕਿਉਂ ਇੰਟਰਨੈਟ ਬੰਦ ਕਰੀ ਜਾਂਦੇ ਹੋ? ਫੇਰ ਉਹ ਕਹਿੰਦੇ ਨੇ ਅਸੀਂ ਪੰਜ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਕਰਾਂਗੇ, ਆਹ ਕਰਾਂਗੇ। ਤਾਂ ਸਾਨੂੰ ਜਿਹੜੀ ਹੈ ਤੰਗ ਨਾ ਕਰੋ। ਕਿਸਾਨ ਯੂਨੀਅਨਾਂ ਨੇ ਬੜੇ ਅੱਛੇ ਤਰੀਕੇ ਨਾਲ, ਜਿਹੜੇ ਜਿੰਨੇ ਵੀ ਇਸ ਵਕਤ ਬਾਰਡਰ ਤੇ ਵੀ ਬੈਠੇ ਨੇ ਕਿਸਾਨ, ਮੈਂ ਉਹਨਾਂ ਨੂੰ ਵੀ ਸ਼ਾਬਾਸ਼ ਇਸ ਗੱਲ ਦੀ ਦਿੰਦਾ ਕਿ ਉਹਨਾਂ ਨੇ ਕੋਈ ਕੋਈ ਪਹਿਲ ਨਹੀਂ ਕੀਤੀ ਕਿਸੇ ਪੱਖ ਤੋਂ ਕਿ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਲੱਗ ਜੇ ਕਿ ਇਹ ਹਿੰਸਕ ਹੋ ਗਏ ਜਾਂ ਹਮਲਾਵਰ ਹੋ ਗਏ ਜਾਂ ਕੋਈ ਹੋਰ ਵਿੱਚ ਕੋਈ ਸ਼ਰਾਰਤੀ ਅਨਸਰ ਹੋਊ ਇੱਕ ਅੱਧਾ, ਉਹਦੇ ਨਾਲ ਉਹ ਚਲੋ ਆਪ ਹੀ ਉਹ ਦੇਖ ਲੈਂਦੇ ਨੇ ਉੱਥੇ।
ਸੋ ਇੱਕ ਪਾਸੇ ਕਿਸਾਨਾਂ ਦਾ ਕੇਂਦਰ ਦੇ ਨਾਲ ਸੰਵਾਦ ਜਾਰੀ ਹੈ, ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਵੱਡੀ ਭੂਮਿਕਾ ਅਦਾ ਕਰ ਰਹੇ ਨੇ ਤੇ ਕੋਸ਼ਿਸ਼ ਇਹੀ ਹੈ ਕਿ ਕਿਸਾਨਾਂ ਨੂੰ ਬਣਦਾ ਹੱਕ ਮਿਲ ਸਕੇ ਤੇ ਪੰਜਾਬ ਫਸਲੀ ਵਿਭਿੰਨਤਾ ਵੱਲ ਵੱਧ ਸਕੇ। Bureau report, news eighteen Punjab.
ਤਾਂ ਪੰਜਾਬ ਦੀ ਸਿਆਸਤ ਦਾ ਜ਼ਿਕਰ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਦੇ ਹੱਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨਜ਼ਰ ਆਏ ਨੇ। ਦੱਸਦੇ ਕਿ News18 ਤੇ ਕੈਪਟਨ ਅਮਰਿੰਦਰ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ। ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ, ਇਹ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ। ਮੈਂ ਖੁਦ ਜੇਪੀ ਨੱਡਾ ਨੂੰ ਵੀ ਗੱਠਜੋੜ ਕਰਨ ਦੇ ਲਈ ਕਿਹਾ ਹੈ। ਤਾਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੇ ਜਲਦ ਫੈਸਲਾ ਲਿਆ ਜਾਵੇਗਾ ਔਰ ਸੁਨੀਲ ਜਾਖੜ ਵੀ ਗੱਠਜੋੜ ਦੇ ਹੱਕ ਦੇ ਵਿੱਚ ਨੇ, ਕੈਪਟਨ ਇਹ ਵੀ ਕਹਿ ਰਹੇ ਨੇ। ਤਾਂ ਗੱਠਜੋੜ ਦੇ ਜ਼ਰੀਏ ਵਿਰੋਧੀ ਧਿਰਾਂ ਨੂੰ ਹਰਾ ਸਕਦੇ ਹਾਂ, ਸੀਟ ਸ਼ੇਅਰਿੰਗ ਕੀ ਹੋਵੇਗੀ ਇਹ ਹਾਈ ਕਮਾਨ ਫੈਸਲਾ ਕਰੇਗੀ। ਤਾਂ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ News18 punjab ਦੇ ਵੱਲੋਂ ਔਰ ਉਸ ਖਾਸ ਗੱਲਬਾਤ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਇਹ ਅਹਿਮ ਬਿਆਨ ਦਿੱਤਾ ਹੈ। ਤਾਂ ਜ਼ਿਕਰਯੋਗ ਹੈ ਕਿ ਲੰਮਾ ਸਮਾਂ ਕਾਂਗਰਸ ਦੇ ਵਿੱਚ ਰਹੇ ਕੈਪਟਨ ਅਮਰਿੰਦਰ ਸਿੰਘ ਅੱਜਕੱਲ ਬੀਜੇਪੀ ਦੇ ਵਿੱਚ ਨੇ।
ਕਿਉਂਕਿ ਪੰਜਾਬ ਦੀ ਸਿਆਸਤ ਦੇ ਤੁਸੀਂ ਸਭ ਤੋਂ ਪੁਰਾਣੇ ਸਿਆਸਤਦਾਨ ਹੋ, ਅਕਾਲੀ ਦਲ ਦੇ ਨਾਲ ਅਲਾਈਅੰਸ ਦੀਆਂ ਬੀਜੇਪੀ ਦੀਆਂ ਇੱਕ ਵਾਰ ਫੇਰ ਚਰਚਾਵਾਂ ਸ਼ੁਰੂ ਹੋਈਆਂ ਨੇ ਔਰ ਅਮਿਤ ਸ਼ਾਹ ਹੋਰਾਂ ਨੇ ਵੀ ਪਿਛਲੇ ਦਿਨਾਂ 'ਚ ਕਿਹਾ ਸੀਗਾ ਕਿ ਅਲਾਈਅੰਸ ਤੇ ਗੱਲਬਾਤ ਚੱਲ ਰਹੀ ਹੈ।
ਮੈਂ ਮੈਂ
ਤੁਹਾਨੂੰ ਲੱਗਦਾ ਅਲਾਈਅੰਸ ਹੋਣਾ ਚਾਹੀਦਾ ਹੈ ਜਾਂ ਤੁਹਾਡੀ ਕੀ ਸਟੇਟਮੈਂਟ ਹੈ?
ਬਿਲਕੁਲ ਹੋਣਾ ਚਾਹੀਦਾ ਹੈ, ਮੈਂ ਇਹਦੇ ਹੱਕ 'ਚ ਹਾਂ ਔਰ ਮੇਰੀ ਆਪਣੇ ਬੀਜੇਪੀ ਦੇ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਨਾਲ ਵੀ ਗੱਲ ਹੋਈ ਹੈ, ਉਹ ਵੀ ਇਹਦੇ ਹੱਕ 'ਚ ਨੇ ਐਂਡ ਅਸੀਂ ਬਿਲਕੁਲ ਇਹਦੇ ਹੱਕ 'ਚ ਹੈ ਕਿ ਅਕਾਲੀ ਦਲ ਦੇ ਨਾਲ ਸਾਡੇ ਸਮਝੌਤਾ ਹੋਵੇ and then we become a formidable force ਜਿਹਦੇ ਨਾਲ ਅਸੀਂ ਬਾਕੀਆਂ ਨੂੰ ਹਰਾ ਸਕਦੇ ਹਾਂ, and that is important for us.
ਜੀ ਜੀ।
ਅਗਰ ਬੀਜੇਪੀ ਅਕਾਲੀ ਦਲ ਇਕੱਠੇ ਹੋਏ, ਸਾਨੂੰ ਕੋਈ ਨਹੀਂ ਹਰਾ ਸਕਦਾ।
ਪ੍ਰਧਾਨ ਮੰਤਰੀ ਦੇ ਸਾਹਮਣੇ ਵੀ ਤੁਸੀਂ ਗੱਲ ਰੱਖੋਗੇ ਕਿ ਅਕਾਲੀ ਦਲ ਨਾਲ ਅਲਾਈਅੰਸ ਹੋਣਾ ਚਾਹੀਦਾ?
ਇਹੀ ਕਰੂੰਗਾ ਮੈਂ ਕਰੂੰਗਾ। I will tell I will tell the Prime Minister. ਮੇਰੇ ਵਿਊਜ਼ ਤਾਂ ਆਗੇ ਹੋਣੇ ਮੈਂ ਅਖਬਾਰਾਂ ਨੇ ਦਿਖਾਤੇ ਸੀ। ਹਾਂ, ਨਹੀਂ, ਮੈਂ ਨਹੀਂ, ਇਹ ਇਹ ਨਹੀਂ ਇਹ ਨਹੀਂ ਮੈਂ ਇਹ ਨਹੀਂ ਮੈਂ ਕਹਿ ਸਕਦਾ, ਬਟ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹੋਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ ਬੀਜੇਪੀ ਦੀਆਂ ਕਿੰਨੀਆਂ ਸੀਟ ਇਸ ਅਲਾਈਅੰਸ ਦੇ ਵਿੱਚ ਹੋਣੀਆਂ ਚਾਹੀਦੀਆਂ, ਕਿਉਂਕਿ ਪਹਿਲਾਂ ਤਿੰਨ ਸੀ? ਜੀ ਜੀ
ਕਿੰਨੀ ਹੁੰਦੀ ਹੈ, it is it is also in the Akali Dal ਦੇ ਇੰਟਰਸਟ ਵਿੱਚ ਕਿ ਉਹ ਸਾਡੇ ਨਾਲ ਅੰਡਰਸਟੈਂਡਿੰਗ ਕਰਨ ਐਂਡ ਅਸੀਂ ਓਪਨ ਹਾਰਟ ਨਾਲ, ਆਮ ਸ਼ੋਰ, ਓਪਨ ਹੱਥਾਂ ਨਾਲ ਇਹ ਇਹ ਗੱਲ ਨੂੰ ਸਿਰੇ ਚੜਾਵਾਂਗੇ।
ਜੀ ਜੀ ਜੀ। ਲੇਕਿਨ ਤੁਹਾਨੂੰ ਲੱਗਦਾ ਕਿ ਤਿੰਨ ਤੋਂ ਵੱਧ ਕੇ ਛੇ ਜਾਂ ਸੱਤ ਜਾਂ ਪੰਜ ਕਿਤੇ ਹੋਣੀ ਚਾਹੀਦੀ?
ਮੈਂ ਮੈਨੂੰ ਮੈਥੋਂ ਤੁਸੀਂ ਕਹਿਣਾ ਚਾਹੁੰਦੇ, ਮੈਂ ਕਹਿ ਨਹੀਂ ਸਕਦਾ ਇਸ ਵੇਲੇ ਅਨਲੈਸ ਇਹ ਫਾਈਨਲ ਹੋਵੇ।
ਜੀ।
ਜਦ ਫਾਈਨਲ ਹੋਏਗਾ, ਗੱਲ ਗੱਲ ਕਹਿਣੀ ਐਸੇ ਹੀ ਗੱਲਬਾਤ ਕਰਨੀ, ਜਦੋਂ ਤਾਈਂ ਗੱਲ ਇੱਥੇ ਸਿਰੇ ਨਹੀਂ ਚੜ੍ਹਦੀ, ਇਹ ਗੱਲ ਕੱਲ ਹੋਏਗੀ ਮੇਰੇ ਵੱਲੋਂ।
ਲਾਸਟ ਸਵਾਲ, ਲਾਸਟ ਸਵਾਲ, ਕਦੋਂ ਤੱਕ ਅਲਾਈਅੰਸ ਜਿਹੜਾ ਹੋ ਸਕਦਾ ਹੈ, ਕਿਉਂਕਿ ਕੋਡ ਆਫ ਕੰਡਕਟ ਹੁਣ ਲੱਗਣ ਵਾਲਾ ਹੈ?
ਦੇਖੋ, ਜਦੋਂ ਕੋਡ ਆਫ ਕੰਡਕਟ ਲੱਗੇ ਜਾਂ ਨਾ ਲੱਗੇ, ਇਹ ਅੰਡਰਸਟੈਂਡਿੰਗ ਤਾਂ ਹੋ ਸਕਦੀ ਹੈ ਨਾ ਬਾਅਦ ਚ।
ਜੀ ਜੀ ਜੀ
That is not a question. ਇਹ ਬਟ ਮੇਰੀ ਮੇਰੀ ਕੋਸ਼ਿਸ਼ ਕੋਸ਼ਿਸ਼ ਹੋਏਗੀ ਔਰ ਐਡਵਾਈਸ ਹੋਏਗੀ ਕਿ ਇਲੈਕਸ਼ਨ ਤੋਂ ਪਹਿਲਾਂ ਸੀਟ ਐਡਜਸਟਮੈਂਟ ਕਰ ਲਓ, that will be the best.
ਜੀ ਜੀ।
ਬਾਅਦ ਚ ਇਲੈਕਸ਼ਨ ਚ ਲੜਨਾ, ਸਾਡੇ ਸੀਟ ਜਿਹੜੀਆਂ ਹੋਣਗੀਆਂ ਔਰ ਅਕਾਲੀ ਦਲ ਦੀ ਸੀਟਾਂ ਹੋਣਗੀਆਂ, ਉਹਦਾ ਇੰਨਾ ਨਹੀਂ ਹੁੰਦਾ। ਇਹਦੇ ਵਿੱਚ ਅਸੀਂ ਅਸੀਂ ਅਕਾਲੀ ਦਲ ਦੀ ਸਪੋਰਟ ਲੈ ਸਕਦੇ ਹਾਂ, ਉਹ ਸਾਡੀ ਲੈ ਸਕਦੇ ਨੇ। ਆਪਾਂ ਸ਼ਹਿਰੀ ਵੀ, ਪੇਂਡੂ ਇਲਾਕਿਆਂ ਵੀ ਅਸੀਂ ਉਹਦੇ ਵਿੱਚ ਇੰਪੈਕਟ ਪਾ ਸਕਦੇ ਹਾਂ।
ਚਲਾਉਣਾ। ਅੱਜ ਵੀ ਸਾਡੇ ਕੁਝ ਮੁੱਦੇ ਨੇ, ਅਗਰ ਸਾਡੇ ਮੁੱਦਿਆਂ ਦਾ ਹੱਲ ਹੁੰਦਾ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਹੋਰ ਪੰਜਾਬ ਦੇ ਡਿਵੈਲਪਮੈਂਟ ਦੇ ਮੁੱਦੇ ਨੇ, ਲਾਅ ਐਂਡ ਆਰਡਰ ਦਾ, ਸੋ ਅਸੀਂ ਮੁੱਦਿਆਂ ਦੇ ਆਧਾਰਿਤ ਰਾਜਨੀਤੀ ਕਰਦੇ ਹਾਂ। ਅਗਰ ਕੋਈ ਵੀ ਦਲ ਸਾਡੇ ਮੁੱਦਿਆਂ ਦੇ ਨਾਲ ਐਗਰੀ ਕਰਦਾ, ਸਾਡੇ ਲਈ ਮੁੱਦੇ ਪਹਿਲਾਂ ਨੇ, ਸਾਡੇ ਲਈ ਕੋਈ ਪਰਸਨਲ ਐਫੀਲੀਏਸ਼ਨਸ ਨਹੀਂ ਹੈਗੀਆਂ। ਸੋ ਅਗਰ ਮੁੱਦਿਆਂ ਤੇ ਬੇਸਡ ਕੋਈ ਗੱਲ ਹੁੰਦੀ ਹੈ ਜਿਹ 'ਚ ਪੰਜਾਬ ਦੀ ਬਿਹਤਰੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸਵਾਗਤ ਕਰਦਾ।
ਤਾਂ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਬਾਰੇ ਦਿੱਤੇ ਬਿਆਨ ਤੇ ਕਾਂਗਰਸ ਦੇ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਨੇ ਅਕਾਲੀ ਦਲ ਨੂੰ ਪੁੱਛਿਆ ਕਿ ਉਹ ਆਪਣੀ ਸਥਿਤੀ ਸਪਸ਼ਟ ਕਰਨ। ਅਕਾਲੀ ਦਲ ਦੱਸੇ ਕਿ ਕਿਸਾਨੀ ਅੰਦੋਲਨ ਕਰਕੇ ਉਹਨਾਂ ਦਾ ਰਿਸ਼ਤਾ ਤੋੜਿਆ ਸੀ ਔਰ ਹੁਣ ਫਿਰ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕੀ ਅਕਾਲੀ ਦਲ ਹੁਣ ਬੀਜੇਪੀ ਦੇ ਨਾਲ ਜਾਵੇਗਾ?
ਅਮਰਿੰਦਰ ਸਿੰਘ ਇਹ ਸਾਫ਼ ਕੀਤਾ ਵੀ ਮੈਂ ਆਉਣ ਵਾਲੇ ਦਿਨਾਂ 'ਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੂੰ ਮਿਲ ਰਹੇ ਆ, ਨੱਡਾ ਸਾਹਿਬ ਨਾਲ ਵੀ ਗੱਲ ਕਰ ਰਹੇ ਆ, ਤੇ ਉਹ 'ਚ ਉਹਨਾਂ ਨੇ ਖਾਸ ਇਹ ਗੱਲ ਕੀਤੀ ਆ ਵੀ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਕਰਨ ਦੀ ਗੱਲ ਉਹਨਾਂ ਨੇ ਕੀਤੀ ਆ। ਮੈਂ ਇੱਕੋ ਹੀ ਗੱਲ ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦਾ ਵੀ ਉਹਨਾਂ ਦਾ ਕੀ ਰਾਏ ਆ, ਕੀ ਅੰਦਰ ਪੱਕ ਰਿਹਾ? ਕਿਉਂਕਿ ਜਿਹੜਾ ਬੀਜੇਪੀ ਨੂੰ ਉਹਨਾਂ ਨੇ ਛੱਡਿਆ ਸੀ, ਸਮਝੌਤਾ ਤੋੜਿਆ ਸੀ, ਤਾਂ ਉਹ ਕਿਸਾਨ ਐਜੀਟੇਸ਼ਨ ਵੇਲੇ ਹੀ ਤੋੜਿਆ ਸੀ ਜਦੋਂ ਤਿੰਨ ਬਿੱਲ ਆ ਗਏ ਸੀ। ਅੱਜ ਵੀ ਕਿਸਾਨ ਉਸੇ ਤਰੀਕੇ ਨਾਲ ਬਾਰਡਰਾਂ ਤੇ ਬੈਠੇ ਆ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਉਹੀ ਉਹਨਾਂ ਦੀਆਂ ਮੰਗਾਂ। ਕੀ ਅੱਜ ਇਹ ਜਿਹੜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੱਲ ਕਹੀ ਆ, ਤੁਸੀਂ ਇਹ ਤੇ ਮੋਹਰ ਲਾਉਂਦੇ ਹੋ? ਕੀ ਤੁਸੀਂ ਸਭ ਨੂੰ ਜਿਹੜਾ ਇਹ ਲੋਕਾਂ ਦੇ ਸਾਹਮਣੇ ਸੱਚ ਲਿਆਉਂਗੇ ਵੀ ਅੰਦਰ ਕੀ ਚੱਲ ਰਿਹਾ? ਕਿਉਂ ਕਿ ਜੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਗੱਲ ਕਹੀ ਆ, ਇਹਦੇ ਵਿੱਚ ਬਹੁਤ ਵੱਡਾ ਕੋਈ ਦਮ ਹੋਊਗੀ ਤਾਂ ਹੀ ਉਹਨਾਂ ਨੇ ਗੱਲ ਕਹੀ ਆ। ਤੇ ਇਹ ਜ਼ਰੂਰ ਸਾਰੇ ਪੰਜਾਬੀਆਂ ਨੂੰ, ਪੰਜਾਬ ਨੂੰ ਦੱਸੋ ਵੀ ਇਹਦੇ ਪਿੱਛੇ ਸੱਚ ਕੀ ਆ। ਇਸੇ ਗੱਲ ਤੇ ਕਿਸਾਨਾਂ ਨੂੰ ਛੱਡਿਆ ਸੀ, ਅੱਜ ਵੀ ਉਸੇ ਤਰੀਕੇ ਨਾਲ ਕਿਸਾਨ ਬੈਠੇ ਆ। ਕੀ ਤੁਸੀਂ ਸਮਝੌਤਾ ਕਰਨ ਜਾ ਰਹੇ ਆ? ਅਕਾਲੀ ਦਲ ਸਪਸ਼ਟ ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕਰੇ।
ਅੱਗੇ ਵਧਦੇ ਹਾਂ, ਚੰਡੀਗੜ੍ਹ ਮੇਅਰ ਚੋਣ ਦਾ ਜ਼ਿਕਰ ਕਰਾਂਗੇ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਅੱਜ ਮੁੜ ਸੁਪਰੀਮ ਕੋਰਟ ਦੇ ਵਿੱਚ ਬੀਤੇ ਦਿਨ ਸੁਣਵਾਈ ਹੋਈ ਔਰ ਕੋਰਟ ਨੇ ਜਾਂਚ ਦੇ ਲਈ ਬੈਲਟ ਪੇਪਰ ਮੰਗੇ ਨੇ। ਤਾਂ ਬੀਤੇ ਕੱਲ ਹੋਈ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ ਨੂੰ ਕਈ ਸਵਾਲ ਕੀਤੇ।
ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਵਿੱਚ ਪਿਆ ਪੂਰਾ ਰਿਕਾਰਡ ਮੰਗ ਲਿਆ। ਸਰਵਉੱਚ ਅਦਾਲਤ ਨੇ ਸਾਰੇ ਬੈਲਟ ਪੇਪਰ ਮੰਗਵਾ ਲਏ ਨੇ। ਬੈਲਟ ਪੇਪਰ ਦੇ ਨਿਰੀਖਣ ਤੋਂ ਬਾਅਦ ਕੋਰਟ ਮੰਗਲਵਾਰ ਨੂੰ ਕੋਈ ਫੈਸਲਾ ਦੇ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹਾਰਸ ਟ੍ਰੇਡਿੰਗ ਦਾ ਮੁੱਦਾ ਵੀ ਕੋਰਟ ਦੇ ਵਿੱਚ ਉੱਠਿਆ ਤਾਂ ਚੀਫ ਜਸਟਿਸ ਨੇ ਇਸ ਤੇ ਚਿੰਤਾ ਜ਼ਾਹਰ ਕੀਤੀ।
Displayed to the court the last time and the statement given by him today. And I'm sure that after taking the record into consideration, appropriate orders. They did mention that, yes, once.
So C J I has also raised concern on horse trading.
Uh, well, they did mention that term, and uh, that is because of some news reports which had appeared in today's paper that certain people from the one party have been taken over and shifted to the other party. So whatever be the conclusions of that, the court will take a view on that tomorrow.
Supreme court ਦੇ ਵਿੱਚ ਸੁਣਵਾਈ ਦੇ ਦੌਰਾਨ ਮੇਅਰ ਦੀ ਚੋਣ ਮੌਕੇ ਪ੍ਰੈਜ਼ਾਈਡਿੰਗ ਆਫੀਸਰ ਰਹੇ ਅਨਿਲ ਮਸੀਹ ਵੀ ਹਾਜ਼ਰ ਰਹੇ। ਕੋਰਟ ਨੇ ਮਸੀਹ ਨੂੰ ਝਾੜ ਪਾਉਂਦਿਆਂ ਤਲਖ ਸਵਾਲ ਕੀਤੇ। ਚੀਫ ਜਸਟਿਸ ਨੇ ਅਨਿਲ ਮਸੀਹ ਨੂੰ ਪੁੱਛਿਆ ਕਿ ਤੁਸੀਂ ਬੈਲਟ ਪੇਪਰ ਤੇ ਮਾਰਕ ਲਾਏ ਨੇ? ਤਾਂ ਮਸੀਹ ਨੇ ਜਵਾਬ ਦਿੱਤਾ ਕਿ ਖਰਾਬ ਬੈਲਟ ਪੇਪਰਾਂ ਦੀ ਪਹਿਚਾਣ ਲਈ ਉਹਨਾਂ ਨੇ ਅੱਠ ਬੈਲਟ ਪੇਪਰ ਤੇ ਮਾਰਕ ਲਾਏ ਸਨ। ਤਾਂ ਚੀਫ ਜਸਟਿਸ ਨੇ ਪੁੱਛਿਆ ਕਿ ਤੁਸੀਂ ਕੈਮਰੇ ਵੱਲ ਵੇਖ ਕੇ ਮਾਰਕਿੰਗ ਕਿਉਂ ਕੀਤੀ? ਤਾਂ ਅਨਿਲ ਮਸੀਹ ਬੋਲੇ ਕਿ ਸਾਰੇ ਕੈਮਰਿਆਂ ਦੀ ਨਿਗਾਹ ਮੇਰੇ ਤੇ ਸੀ। ਸੀਜੇਆਈ ਨੇ ਕਿਹਾ ਕਿ ਤੁਸੀਂ ਕੈਮਰਿਆਂ ਦੇ ਵਿੱਚ ਮਾਰਕਿੰਗ ਕਰਦੇ ਦਿਖਾਈ ਦੇ ਰਹੇ ਹੋ, ਤਾਂ ਮਸੀਹ ਨੇ ਕਿਹਾ ਕਿ ਬੈਲਟ ਪੇਪਰ ਮਿਕਸ ਨਾ ਹੋਣ ਤਾਂ ਮਾਰਕਿੰਗ ਕੀਤੀ ਗਈ। ਜਿਸ ਤੇ ਕੋਰਟ ਨੇ ਕਿਹਾ ਕਿ ਜੇਕਰ ਤੁਹਾਡੇ ਵੱਲੋਂ ਕੀਤੇ ਗਏ ਦਾਅਵੇ ਗਲਤ ਹੋਏ ਤਾਂ ਫਿਰ ਤੁਹਾਡੇ ਖਿਲਾਫ ਕਾਰਵਾਈ ਹੋਵੇਗੀ।
ਚੰਡੀਗੜ੍ਹ ਮੇਅਰ ਦੀ ਚੋਣ ਬੇਹੱਦ ਗੁੰਝਲਦਾਰ ਬਣ ਗਈ ਹੈ, ਕਿਉਂਕਿ ਕੋਰਟ ਪਹਿਲਾਂ ਹੋਈ ਚੋਣ ਦਾ ਕੇਸ ਸੁਣ ਰਹੀ ਹੈ। ਉਸ ਵਕਤ ਬੀਜੇਪੀ ਦੇ ਕੋਲ ਚੰਡੀਗੜ੍ਹ ਮੇਅਰ ਦੇ ਲਈ ਬਹੁਮਤ ਨਹੀਂ ਸੀ। ਕਾਂਗਰਸ ਤੇ ਆਪ ਦੇ ਕੌਂਸਲਰਾਂ ਦੀਆਂ ਅੱਠ ਵੋਟਾਂ ਇਨਵੈਲਿਡ ਕਰਕੇ ਬੀਜੇਪੀ ਦਾ ਮੇਅਰ ਬਣਿਆ ਸੀ, ਪਰ ਹੁਣ ਜ਼ਮੀਨੀ ਸਥਿਤੀ ਬਦਲ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਤਿੰਨ ਕੌਂਸਲਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪੈਂਤੀ ਮੈਂਬਰਾਂ ਵਾਲੇ ਹਾਊਸ ਦੇ ਵਿੱਚ ਬੀਜੇਪੀ ਦੇ ਕੋਲ ਸਤਾਰਾਂ ਕੌਂਸਲਰ ਅਤੇ ਇੱਕ ਐਮਪੀ ਦੀ ਵੋਟ ਹੈ, ਯਾਨੀ ਕੁੱਲ ਅਠਾਰਾਂ ਵੋਟਾਂ ਨੇ। ਬੀਜੇਪੀ ਦੇ ਮੇਅਰ ਮਨੋਜ ਸੋਨਕਰ ਵੀ ਅਸਤੀਫਾ ਦੇ ਚੁੱਕੇ ਨੇ। ਅਜਿਹੇ ਵਿੱਚ ਜੇਕਰ ਨਵੇਂ ਸਿਰੇ ਤੋਂ ਮੇਅਰ ਦੀ ਚੋਣ ਹੁੰਦੀ ਹੈ ਤਾਂ ਮੇਅਰ ਦੀ ਕੁਰਸੀ ਫਿਰ ਤੋਂ ਬੀਜੇਪੀ ਨੂੰ ਜਾ ਸਕਦੀ ਹੈ, ਪਰ ਜੇ ਸੁਪਰੀਮ ਕੋਰਟ ਪੁਰਾਣੀ ਚੋਣ ਦੇ ਇਨਵੈਲਿਡ ਹੋਏ ਬੈਲਟ ਪੇਪਰਾਂ ਨੂੰ ਠੀਕ ਪਾਉਂਦੀ ਹੈ ਤਾਂ ਫਿਰ ਫੈਸਲਾ ਬੇਹੱਦ ਦਿਲਚਸਪ ਹੋਵੇਗਾ। ਫਿਰ ਸਵਾਲ ਹੋਵੇਗਾ ਕਿ ਕੀ ਮੇਅਰ ਦੀ ਚੋਣ ਨਵੇਂ ਸਿਰੇ ਤੋਂ ਹੋਵੇਗੀ ਜਾਂ ਫਿਰ ਉਸ ਵਕਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਹੇ ਕੁਲਦੀਪ ਕੁਮਾਰ ਨੂੰ ਮੇਅਰ ਵਾਲੀ ਕੁਰਸੀ ਮਿਲੇਗੀ। ਦਿੱਲੀ ਤੋਂ ਸੁਸ਼ੀਲ ਪਾਂਡੇ, News18.
ਤਾਂ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਬੀਜੇਪੀ ਦੇ ਨਿਸ਼ਾਨੇ ਸਾਧੇ ਨੇ। ਤਾਂ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਨੇ ਬੀਜੇਪੀ ਦੀ ਧੱਕੇਸ਼ਾਹੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੀ ਕਮਜ਼ੋਰੀ ਦਾ ਵੀ ਜ਼ਿਕਰ ਕੀਤਾ।
तो ये तो दिखाता ही है कि क्या कर रही है बीजेपी चुनाव कैसे। जब उन्होंने उनके मेयर ने कल इस्तीफा दे दिया, ये जाहिर है कि उनका उन्होंने गलत काम किया था, गलत तरीके से उनका मेयर बना था, उन्होंने चुनाव में धांधली की थी। ऐसे ही चुनाव में धांधली करके जीतते हैं और फिर अगर जीत ना पाएं तो लोगों को खरीद लेते हैं। ऐसे जनतंत्र कैसे चलेगा? अगर हार गए तो यार दूसरों को भी सरकार चलाने दो।
ਕਹਿਣਾ ਕਿ ਬੀਜੇਪੀ ਤਾਂ ਵੇਟ ਕਰ ਰਹੀ ਸੀ ਕਿ ਕਦ ਤੱਕ ਉਹਨਾਂ ਦਾ ਨੰਬਰ ਨਹੀਂ ਬਣਦਾ। ਉਸ ਦਿਨ, ਜਿਸ ਦਿਨ ਸੁਪਰੀਮ ਕੋਰਟ ਦੇ ਵਿੱਚ ਹੀਅਰਿੰਗ ਹੋਈ, ਉਹਨਾਂ ਨੇ ਸਟ੍ਰਿਕਚਰਸ ਇਹਨਾਂ ਦੇ ਪਾਸ ਕੀਤੇ, ਹਾਈ ਕੋਰਟ ਦੇ ਵੀ ਬਾਰੇ ਬੋਲਿਆ, ਹੋਰ ਵੀ ਕੀਤਾ, ਸਾਰੀ ਚੀਜ਼ਾਂ ਕੀਤੀ, ਫੌਰਨ ਰਿਲੀਫ ਦੇਣਾ ਚਾਹੀਦਾ, ਪਰ ਚੌਦਾਂ ਦਿਨ ਦਾ ਟਾਈਮ ਵੀ ਪੈ ਗਿਆ। ਉਹ ਚੌਦਾਂ ਦਿਨਾਂ 'ਚ ਬੀਜੇਪੀ ਵਾਲੇ ਲਗਾਤਾਰ ਕੋਸ਼ਿਸ਼ 'ਚ ਸੀਗੇ। ਮੈਂ ਖੁਦ ਆਪ ਦੀ ਲੀਡਰਸ਼ਿਪ ਨੂੰ ਇਸ ਦੇ ਬਾਰੇ ਵੀ ਅਪਰਾਈਜ਼ ਕੀਤਾ ਵੀ ਬੀਜੇਪੀ ਵਾਲੇ ਜਗ੍ਹਾ ਜਗ੍ਹਾ ਘੁੰਮ ਰਹੇ ਆ, ਬੰਦੇ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਤੁਸੀਂ ਸਮਝ ਜਾਓ। ਸ਼ਾਇਦ ਪਤਾ ਨਹੀਂ ਉਸ ਗੱਲ ਨੂੰ ਸੀਰੀਅਸਲੀ ਨਹੀਂ ਲਿੱਤਾ ਜਾਂ ਸ਼ਾਇਦ ਉਹਨਾਂ ਨੂੰ ਇਹ ਸੀ ਵੀ ਸੁਪਰੀਮ ਕੋਰਟ ਤੋਂ ਰਿਲੀਫ ਮਿਲ ਜਾਏਗਾ। ਕੁਝ ਕਮੀ ਜਿਹੜੀ ਹੈਗੀ ਆ ਆਪ ਦੀ ਲੀਡਰਸ਼ਿਪ ਦੀ ਵੀ ਰਹੀ, ਆਪ ਦੇ ਬੰਦਿਆਂ ਨੂੰ ਉਸ ਤਰੀਕੇ ਨਾਲ ਸੰਭਾਲ ਨਹੀਂ ਸਕੇ ਔਰ ਉਹਨਾਂ ਨੂੰ ਚਾਹੀਦਾ ਸੀਗਾ ਕਿ ਜਦ ਇਲੈਕਸ਼ਨ ਤੁਹਾਨੂੰ ਪਤਾ ਵੀ ਉੱਨੀ ਤਰੀਕ ਦਾ ਹੈ, ਪਹਿਲੇ ਹੀ ਆਪਣੇ ਬੰਦਿਆਂ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਜੋੜ ਕੇ ਰੱਖਦੇ, ਉਹਨਾਂ ਨਾਲ ਗੱਲਬਾਤ ਕਰਕੇ ਰੱਖਦੇ, ਪਰ ਉਹਨਾਂ ਨੇ ਬਿਲਕੁਲ ਕੂਲ ਸ਼ਾਇਦ ਐਟੀਟਿਊਡ ਸੀਗਾ ਔਰ ਬੀਜੇਪੀ ਦਾ ਤਾਂ ਹੈ ਹੀ ਹੈ, ਮੈਂ ਕਹਿ ਹੀ ਰਿਹਾ ਕਿ ਉਹਨਾਂ ਦਾ ਦੋਸਤ ਤਾਂ ਹੈ ਹੀ, ਉਹ ਤਾਂ ਕੋਸ਼ਿਸ਼ ਵੱਡੇ ਵੱਡੇ ਸੂਬਿਆਂ ਦੀ ਸਰਕਾਰਾਂ ਕਰਾ ਦਿੰਦੇ ਆ। ਇਹ ਤਾਂ ਬਹੁਤ ਛੋਟਾ ਜਿਹਾ ਮੇਅਰ ਦਾ ਇਲੈਕਸ਼ਨ ਸੀ ਔਰ ਸਾਰੇ ਲੋਕ ਕਹਿ ਰਹੇ ਸੀ ਕਿ ਤਦ ਤੱਕ ਇਲੈਕਸ਼ਨ ਨਹੀਂ ਹੋਏਗਾ। ਬੀਜੇਪੀ ਦੇ ਲੀਡਰ ਸਰੇਆਮ ਕਹਿੰਦੇ ਸੀ ਜਿਸ ਦਿਨ ਤੱਕ ਸਾਡੀ ਮੈਜੋਰਟੀ ਨਹੀਂ ਹੋ ਜਾਏਗੀ, ਯਾਨੀ ਉਹ ਕਿਸੇ ਵੀ ਕੀਮਤ ਤੇ ਚੰਡੀਗੜ੍ਹ ਦੇ ਮੇਅਰ ਦੀ ਸੀਟ ਛੱਡਣਾ ਨਹੀਂ ਚਾਹੁੰਦੇ ਸੀ। ਉਹਦੇ ਵਾਸਤੇ ਸਾਮ, ਦਾਮ, ਦੰਡ, ਭੇਦ ਜੋ ਵੀ ਚੀਜ਼ ਇਸਤੇਮਾਲ ਕਰ ਸਕਦੇ ਸੀ ਉਹਨਾਂ ਨੇ ਕੀਤੀ।
ਤਾਂ ਉਧਰ ਚੰਡੀਗੜ੍ਹ ਦੇ ਬੀਜੇਪੀ ਆਗੂ ਦਵਿੰਦਰ ਬਬਲਾ ਤੇ ਐਕਸ਼ਨ ਹੋਇਆ। ਬਬਲਾ ਦਾ ਮੋਹਾਲੀ ਵਾਲਾ ਫਾਰਮ ਹਾਊਸ ਸੀਲ ਕਰ ਲਿਆ ਗਿਆ। ਤਾਂ ਗਮਾਡਾ ਨੇ ਦਵਿੰਦਰ ਬਬਲਾ ਦੇ ਫਾਰਮ ਨੂੰ ਗੈਰ ਕਾਨੂੰਨੀ ਫਾਰਮ ਹਾਊਸ ਨੂੰ ਗੈਰ ਕਾਨੂੰਨੀ ਐਲਾਨਿਆ ਹੈ। ਮਾਮਲੇ ਦੇ ਵਿੱਚ ਦਵਿੰਦਰ ਬਬਲਾ ਦੀ ਸਫਾਈ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਮੇਰੀ ਸਾਰੀ ਪ੍ਰਾਪਰਟੀ ਲੀਗਲ ਹੈ। ਤਾਂ ਦਵਿੰਦਰ ਬਬਲਾ ਇਹ ਕਹਿ ਰਹੇ ਨੇ ਔਰ ਤਸਵੀਰਾਂ ਨੇ ਜਦੋਂ ਇਹ ਫਾਰਮ ਹਾਊਸ ਸੀਲ ਕੀਤਾ ਗਿਆ।